ਜਾਓ, ਜਾ ਕੇ ਕਹਿ ਦਿਓ। ਤੇ ਉਹ ਫਿਰ ਇਹ ਆਵਾਜ਼ ਸੁਣ ਕੇ ਕੁਰਲਾਉਂਦੇ ਆਏ ਸਨ ਤੇ ਖੁਸ਼ ਹੋ ਕੇ ਜਾ ਰਹੇ ਨੇ, ਤੇ ਜਾ ਕੇ ਰਮਈਏ ਨੂੰ ਕਹਿ ਦਿੱਤਾ ਹੈ ਤੇ ਸਭ ਕਰ ਸਕਦੀ ਹੈ ਤੇ ਆਪ ਕਿਰਪਾ ਕਰੋ। ਤੇ ਫਿਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੋ ਬਚਨ ਕੀਤਾ, ਜਿਹੜੇ ਕੁਰਲਾ ਰਹੇ ਸਨ ਉਹਨਾਂ ਨੂੰ ਆਖਿਆ,
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫੋਟੋ ਵੀ ਕਰ ਲਈ ਨਾਲ, ਫੋਟੋ ਵੀ ਕਰ ਲਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਜਾਣ ਦਿਓ, ਪੰਜ ਪਿਆਰੇ ਸਾਹਿਬਾਨ ਪਿੱਛੇ ਦੀ ਅੱਗੇ ਜਾਣਗੇ।
ਸ਼ਹਿਰ ਦੇ ਵਿੱਚ ਆਵੇਗਾ ਤੇ ਜਿਹੜਾ ਫੁੱਲਾਂ ਦੀ ਵਰਖਾ ਦੇ ਨਾਲ ਜਿਹੜਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੀ ਵਰਖਾ ਹੋ ਰਹੀ ਹੈ ਨਗਰ ਕੀਰਤਨ। ਆਪਾਂ ਇਹ ਕਰ ਲੋਕ ਲਾਈਵ ਚੱਲਦਾ ਵਾ, ਠੀਕ ਆ। ਵਿਸ਼ਾਲ ਕੀਰਤਨ ਜਿਹੜਾ ਕਿ ਖੰਨਾ ਦੀ ਧਰਤੀ ਤੇ ਪਹੁੰਚ ਗਿਆ ਹੈ ਤੇ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਜਿਹੜਾ ਨਗਰ ਕੀਰਤਨ ਦਾ ਸਵਾਗਤ ਕਰ ਰਹੀਆਂ ਨੇ ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਜਿਹੜੇ ਆ ਇਸ ਨਗਰ ਕੀਰਤਨ ਦੇ ਸਵਾਗਤ ਸਮਾਗਮ ਦੀ ਅਗਵਾਈ ਕਰ ਰਹੇ ਨੇ।
ਇਹਨਾਂ ਦਾ ਅਸੀਂ ਧੰਨਵਾਦ ਜੋ ਇਹ ਸੇਵਾ ਨਿਭਾ ਰਹੇ ਸਮੁੱਚੀ ਟੀਮ ਹਰਕੀਰਤਨ ਸੇਵਾ ਸੁਸਾਇਟੀ ਦੇ ਨੌਜਵਾਨ ਵੀਰ, ਹਰ ਮੈਦਾਨ ਫਤਿਹ ਵਾਲੇ ਵੀਰ ਸਮੂਹ ਸਾਡੇ ਖੰਨੇ ਦੇ ਸੇਵਾਦਾਰ ਸਾਹਿਬ ਤਰਨਪ੍ਰੀਤ ਸਿੰਘ ਸੋਹਣ ਜੀ, ਉਹ ਵੀ ਆ ਚੁੱਕੇ ਨੇ। ਪਾਲਕੀ ਸਾਹਿਬ ਦੇ ਅੱਗੇ ਪੰਜ ਪਿਆਰੇ ਲੈ ਕੇ ਅੱਗੇ ਇਸ ਨਗਰ ਕੀਰਤਨ ਦੀ ਅਗਵਾਈ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਨੇ।
ਤੇ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਬੜੀਆਂ ਬੇਸਬਰੀ ਦੇ ਨਾਲ ਜਿਹੜਾ ਇੰਤਜ਼ਾਰ ਕਰ ਰਹੀਆਂ ਸੀਗਾ ਕਿ ਕਦੋਂ ਨਗਰ ਕੀਰਤਨ ਆਵੇ ਤੇ ਕਦੋਂ ਉਹ ਦਰਸ਼ਨ ਦੀਦਾਰ ਕਰਨ।
ਪੰਜ ਪਿਆਰੇ ਸਾਹਿਬਾਨ ਦੀ ਸੰਗਤ ਪਾਇਆ ਹੋਏ
ਤੁਸੀਂ ਦੇਖ ਸਕਦੇ ਹੋ ਕਿ ਖੰਨਾ ਦੇ ਲਹਿੜੀ ਰੋਡ ਚੌਕ ਦੇ ਵਿੱਚ ਠਾਠਾ ਮਾਰਦਾ ਇਕੱਠ ਸਵੇਰ ਤੋਂ ਹੀ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ ਸੀਗਾ। ਅਲੌਕਿਕ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਸ ਨਗਰ ਕੀਰਤਨ ਦਾ ਪੜਾਅ ਹੈ ਤਾਂ ਕੱਲ ਸਵੇਰ ਨੂੰ ਉੱਥੋਂ ਅੱਗੇ ਰਵਾਨਗੀ ਹੋਵੇਗੀ ਤੇ ਬਾਈ ਤਰੀਕ ਨੂੰ ਇਹ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸਮਾਪਤ ਹੋਵੇਗਾ। ਤੇ ਸੰਗਤ ਲਲਹੇੜੀ ਚੌਕ ਦੇ ਵਿੱਚ ਜਿਹੜਾ ਨਗਰ ਕੀਰਤਨ ਪੁੱਜਾ ਤੇ ਭਰਮੀ ਤੇ ਸਵਾਗਤ ਕੀਤਾ ਜਾ ਰਿਹਾ। ਤੇ ਇਸ ਤੋਂ ਬਾਅਦ ਜਿਹੜੀ ਸਟੇਜ ਦੀ ਕਾਰਵਾਈ ਸਵਾਗਤ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਖੰਨਾ ਤੋਂ ਤੇ ਜਿਹੜਾ ਸਵੇਰ ਤੋਂ ਹੀ ਸੰਗਤਾਂ ਇੰਤਜ਼ਾਰ ਕਰ ਰਹੀਆਂ ਸੀਗਾ।
ਜੋ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਨ।
ਤਰਨਪ੍ਰੀਤ ਸਿੰਘ ਸੋਧ ਦੀ ਅਗਵਾਈ ਦੇ ਵਿੱਚ ਇਹ ਸਵਾਗਤ ਸਮਾਰੋਹ ਹੋ ਰਿਹਾ ਹੈ ਤੇ ਸਵੇਰ ਤੋਂ ਹੀ ਧਾਰਮਿਕ ਜਿਹੜੇ ਦੀਵਾਨ ਸਜਾਏ ਗਏ ਸੀਗੇ ਤੇ ਅੱਜ।
ਖੰਨੇ ਦੇ ਮੁੱਖ ਪੰਡਾਲ 'ਚ ਗੁਰੂ ਸਾਹਿਬ ਜੀ ਦੀ ਪਾਲਕੀ ਪਹੁੰਚ ਚੁੱਕੀ ਹੈ। ਸੰਗਤਾਂ ਨੂੰ ਬੇਨਤੀ ਹੈ, ਬੜੇ ਪ੍ਰੇਮ ਤੇ ਪਿਆਰ ਸਤਿਕਾਰ ਨਾਲ ਆਪਾਂ।
ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਪਹੁੰਚਦੇ ਨੇ ਇਕੱਠੇ ਹੋ ਕੇ ਕਸ਼ਮੀਰ ਦੇ ਪੰਡਤ, ਤੇ ਸਤਿਗੁਰੂ ਜੀ ਦੇ ਜਦੋਂ ਦਰਸ਼ਨ ਕੀਤੇ ਨੇ।
ਦਰਸ਼ਨ ਕਰਦਿਆਂ ਸਾਰ ਧਾਰੀ ਨਿਕਲ ਗਈ। ਕਿਸੇ ਵੀ ਪਾਸੋਂ ਉਹਨਾਂ ਨੂੰ ਕੋਈ ਸਹਾਰਾ ਨਾ ਪ੍ਰਾਪਤ ਹੋਇਆ। ਜਦੋਂ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਾ ਫੜੀ, ਫਿਰ ਆਵਾਜ਼ ਆਈ ਕਿ ਇਸ ਵਕਤ ਤੁਹਾਡੀ।
ਸਟੇਜ ਦੀ ਕਾਰਵਾਈ ਤੋਂ ਬਾਅਦ ਜਿਹੜਾ ਨਗਰ ਕੀਰਤਨ ਅੱਗੇ ਰਵਾਨਾ ਹੋਵੇਗਾ, ਤੁਸੀਂ ਦੇਖ ਸਕਦੇ ਹੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਸਦਕਾ, ਇਹ ਮਹਾਰਾਜ ਦੀ ਉਹ ਕਿਰਪਾ ਹੈ। ਅੱਜ ਜਿੱਥੇ ਦੇਖ ਰਹੇ ਹੋ, ਮਹਾਰਾਜ ਨੂੰ ਪਿਆਰ ਕਰਨ ਵਾਲੇ, ਮਹਾਰਾਜ ਨੂੰ ਮੰਨਣ ਵਾਲੇ, ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਇਹ ਦੇਸ਼ ਭਾਰਤ ਸਾਡਾ ਭਾਰਤ ਹੈ। ਅੱਜ ਤਿਲਕ ਜਨੇਊ ਦੇ ਰਾਖੇ ਮਹਾਰਾਜ, ਜਿੱਡੀ ਵੱਡੀ ਅੱਜ ਮਹਾਰਾਜ ਦੀ ਕਿਰਪਾ ਹੈ। ਔਰ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ, ਅਸੀਂ ਸਾਰੀ ਟੀਮ ਸਾਡੀ ਭਾਗਾਂ ਵਾਲੀ ਮੰਨਦੀ ਹੈ ਆਪਣੇ ਆਪ ਨੂੰ। ਮਹਾਰਾਜ ਨੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਖੰਨੇ ਦੀ ਧਰਤੀ ਵਿਖੇ ਆਪਣੇ ਚਰਨ ਪਾਏ ਨੇ। ਸੱਚੇ ਪਾਤਸ਼ਾਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਦੇਖ ਸਕਦੇ ਹੋ, ਪੂਰਾ ਖੰਨਾ 'ਚ ਸੜਕ ਦੇ ਉੱਤੇ ਐਨ ਲਾਈਨ ਬਣਾ ਕੇ ਖੜਾ ਹੈ ਔਰ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਆਸ਼ੀਰਵਾਦ ਪ੍ਰਾਪਤ ਦੇ ਲਈ ਇਕੱਤਰਿਤ ਹੋਇਆ ਹੋਇਆ ਹੈ। ਮਹਾਰਾਜ ਕਿਰਪਾ ਕਰਨ ਔਰ ਮੈਂ ਸੱਚੇ ਪਾਤਸ਼ਾਹ ਦੇ ਅੱਗੇ ਕੋਟਾਨ ਕੋਟ ਧੰਨਵਾਦ ਵੀ ਕਰਦਾ, ਨਤਮਸਤਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੀ ਸਾਹਿਬ ਕੀ ਕਹੋਗੇ, ਅੱਜ ਨਗਰ ਕੀਰਤਨ ਜਿਹੜਾ ਇੱਥੇ ਪਹੁੰਚ ਗਿਆ?
ਅੱਜ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਵਿਸ਼ਾਲ ਨਗਰ ਕੀਰਤਨ ਆ, ਜਿਹੜਾ ਕਿ ਅਨੰਦਪੁਰ ਸਾਹਿਬ ਜਾ ਰਿਹਾ, ਔਰ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਅੱਜ ਉਸ ਨੌਵੇਂ ਪਾਤਸ਼ਾਹ ਨੂੰ ਨਤਮਸਤਕ ਹੋਣ ਦੇ ਲਈ ਸਾਰੀਆਂ ਸੰਗਤਾਂ ਜਾ ਰਹੀਆਂ ਨੇ ਔਰ ਇਸ ਮਹਾਨ ਨਗਰ ਕੀਰਤਨ ਜਿਹੜਾ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ, ਜਿਹਦੀ ਕਿ ਅਗਵਾਈ ਪੂਰਾ ਜਿਹੜਾ ਹੈਗਾ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਜਿਹੜੇ ਕਿ ਇਸ ਦੀ ਸਾਰੀ ਅਗਵਾਈ ਕਰ ਰਹੇ ਨੇ, ਸਮੁੱਚਾ ਪ੍ਰਬੰਧ ਉਹਨਾਂ ਦੇ ਕੋਲ ਹੈ। ਔਰ ਸਾਰੀਆਂ ਸੰਗਤਾਂ ਅੱਜ ਇਸ ਗੱਲ ਦੇ ਲਈ ਜੋ ਗੁਰੂ ਸਾਹਿਬ ਨੇ ਉਹ ਇਤਿਹਾਸ ਸਿਰਜਿਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਗੁਰੂ ਸਾਹਿਬ ਨੇ ਉਸ ਧਰਮ ਦੀ ਰਾਖੀ ਦੇ ਲਈ, ਕਿਉਂਕਿ ਉਸ ਟਾਈਮ ਦੇ ਵਿੱਚ ਔਰੰਗਜ਼ੇਬ ਦਾ ਰਾਜ ਸੀ, ਔਰੰਗਜ਼ੇਬ ਹਿੰਦੂਆਂ ਦੇ ਜੰਜੂ ਉਤਾਰ ਉਤਾਰ ਕੇ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ ਔਰ ਇਹਦੇ ਖਿਲਾਫ ਗੁਰੂ ਤੇਗ ਬਹਾਦਰ ਜੀ ਨੇ ਆਵਾਜ਼ ਚੱਕੀ ਕਿ ਕੋਈ ਵੀ, ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਕਿਸੇ ਦਾ ਧਰਮ ਆ ਜੋ ਉਹ ਧਰਮ ਨੂੰ ਜਬਰੀ ਤਬਦੀਲ ਕਰੇ। ਅੱਜ ਇਹ ਗੁਰੂ ਸਾਹਿਬ ਦਾ ਜੋ ਸੰਦੇਸ਼ ਹੈ, ਅੱਜ ਵੀ ਓਨਾ ਹੀ ਪ੍ਰਾਸੰਗਿਕ ਹੈ ਜਿੰਨਾ ਕਿ ਉਸ ਸਮੇਂ ਦੇ ਵਿੱਚ ਸੀ। ਔਰ ਅੱਜ ਸਮੁੱਚੀਆਂ ਜਿਹੜੀਆਂ ਸੰਗਤਾਂ ਨੇ, ਉਹ ਸੰਗਤਾਂ ਗੁਰੂ ਸਾਹਿਬ ਦੇ ਪ੍ਰੇਮ ਪਿਆਰ ਦੇ ਵਿੱਚ ਭਿੱਜੀਆਂ ਹੋਈਆਂ, ਅੱਖਾਂ ਦੇ ਵਿੱਚ ਇਹਨਾਂ ਦੇ ਨਮੀ ਹੈ ਔਰ ਉਹ ਵੇਲਾ ਯਾਦ ਕਰਦੀਆਂ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਜਦੋਂ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਕਿ ਉਸ ਤਰੀਕ ਉਸ ਸਮੇਂ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ ਔਰ ਉਹਨਾਂ ਨੂੰ ਦੋ ਫਾੜ ਕੀਤੇ ਗਏ ਔਰ ਦੇਗ ਦੇ ਵਿੱਚ ਉਬਾਲਿਆ ਗਿਆ, ਔਰ ਉਹ ਸਾਰਾ ਜਿਹੜਾ ਸੀਨ ਅੱਜ ਅੱਖਾਂ ਦੇ ਸਾਹਮਣੇ ਸੰਗਤਾਂ ਦੇ ਆ ਰਿਹਾ। ਤੇ ਇਸ ਲਈ ਇਹ ਜਿਹੜਾ ਸੰਗਤਾਂ ਦਾ ਤੁਸੀਂ ਠਾਠਾ ਮਾਰਦਾ ਇਕੱਠ ਸ਼ਰਧਾ ਦੇ ਵਿੱਚ ਭਿੱਜਿਆ ਤੁਸੀਂ ਦੇਖ ਰਹੇ ਹੋ। ਔਰ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਪੂਰੇ ਪੰਜਾਬ ਦੇ ਵਿੱਚ ਸਿੱਖੀ ਦੀ ਜੋ ਚਿਣਗ ਹੈ, ਸਿੱਖੀ ਨੂੰ ਜੋ ਵਧਾਉਣ ਦੇ ਲਈ ਜੇ ਇੱਕ ਉਹਨਾਂ ਨੇ ਉਪਰਾਲਾ ਕੀਤਾ, ਗੁਰੂ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚਾਉਣ ਦੇ ਲਈ ਉਹਨਾਂ ਦਾ ਉਪਰਾਲਾ ਕੀਤਾ, ਉਸ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਸਰਕਾਰ ਦਾ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ ਜੀ, ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ।
ਇਹ ਸ਼ੁਰੂ ਤੋਂ ਐਸੇ ਕੰਮ ਹੁੰਦੇ ਆਏ ਆ, ਜ਼ੁਲਮ ਹੁੰਦਾ ਆਇਆ, ਸਰਕਾਰਾਂ ਜ਼ੁਲਮ ਕਰਦੀਆਂ ਆਈਆਂ ਤੇ ਜ਼ੁਲਮ ਨੂੰ ਠੱਲ ਪਾਉਣ ਵਾਲੇ ਵੀ ਪੈਦਾ ਹੁੰਦੇ ਆਏ ਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਤਾਂ ਤੇ ਆਖਿਆ, ਤਲਕ ਜੰਜੂ ਰਾਖਾ ਪ੍ਰਭ ਤਾਕਾ, ਕਿਨੋ ਬੜੋ ਕਲੂ ਨਾ ਸਾਕਾ, ਧਰਮ ਇਹ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ। ਧਰਮ ਹੀ ਰੀਤੀ ਜਨ ਕਰੀ ਸੀਸ ਦਿਆ ਪਰ ਸ਼ੀਰ ਅੰਮ੍ਰਿਤ ਦੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਕੁਰਬਾਨੀ, ਗੁਰੂ ਗੋਬਿੰਦ ਸਿੰਘ ਨੇ ਸਰਬੰਸ ਕੁਰਬਾਨ ਦਿੱਤਾ ਜਗਤ ਤੋਂ ਕੌਮ ਤੋਂ, ਦੇਸ਼ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਿਆ। ਜੇ ਅੱਜ ਹਿੰਦੂ ਧਰਮ ਸੁਰਜੀਤ ਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਬਖਸ਼ਿਸ਼ ਆ। ਤੇ ਉਸ ਜੋ ਸ਼ਹਾਦਤ ਸੀ ਉਸ ਨੂੰ ਅੱਜ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਜੋ ਅਨੰਦਪੁਰ ਸਾਹਿਬ ਦੀ ਧਰਤੀ ਦੇ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਣਾ ਰਹੀ ਆ, ਪੰਜਾਬ ਸਰਕਾਰ ਵੀ ਬਣਾ ਰਹੀ ਆ, ਸਾਰੇ ਆਪੋ ਆਪਣੇ ਯਤਨਾਂ ਨਾਲ ਬਣਾ ਰਹੇ ਨੇ। ਔਰ ਮੇਨ ਕਾਰਨ ਇਹ ਆ ਕਿ ਜਗਤ ਨੂੰ ਜਾਗਰਤ ਕਰਨ ਵਾਸਤੇ ਔਰ ਜਿਨ੍ਹਾਂ ਦੇ ਖਾਤਰ ਗੁਰੂ ਸਾਹਿਬ ਨੇ ਗੁਲਾਮੀ ਦੇ ਜੰਜੀਰਾਂ ਤੋੜੀਆਂ, ਉਹਨਾਂ ਨੂੰ ਜਾਗਰਤ ਕਰਨ ਵਾਸਤੇ। ਤੇ ਦਾਸ ਦਾ ਇਹ ਕਹਿਣਾ ਕਿ ਅੱਜ ਕੱਲਾ ਸਿੱਖ ਜਗਤ, ਸਿੱਖ ਕੌਮ ਨਹੀਂ, ਸਾਰਾ ਹੀ ਮਜਮਾ ਧਰਮਾਂ ਦਾ, ਖਾਸ ਤੌਰ ਤੇ ਹਿੰਦੂ ਧਰਮ ਦਾ ਫਰਜ਼ ਬਣਦਾ ਇਸ ਦੇ ਨੂੰ ਚੰਗੀ ਤਰ੍ਹਾਂ ਦਿਲੋਂ ਕਰਨਾ।